ਹਜ਼ੂਰ ਨੇ ਇੱਥੇ ਕਿਹਾ, ਗਰੀਬਾਂ ਤੇ ਦਇਆ ਕਰਨ ਵਾਲਾ ਸਾਰੇ ਦੁੱਖ ਭੈ ਖਤਮ ਕਰ ਦਿੰਦਾ ਹੈ। ਸ਼ਰਨ ਤਾਹੈ ਤੁਮ ਪਰ ਰੇ, ਹੇ ਭਾਈ ਉਸ ਪ੍ਰਭੂ ਦੀ ਸ਼ਰਨ ਵਿੱਚ ਪੈ ਜਾਓ। ਮੰਨ ਲਓ ਅਸੀਂ ਰੋਜ਼ ਭੁੱਲਨੇ ਆ, ਕਿੰਨੀਆਂ ਗਲਤੀਆਂ ਕਰਨੇ ਆ। ਸ਼੍ਰੀਮਾਨ ਭਾਈ ਸਾਹਿਬ ਨੇ ਇਹ ਸ਼ਬਦ ਬਚਪਨ ਚ ਕਿਹਾ ਅੰਮ੍ਰਿਤਸਰ, ਕਿਉਂਕਿ ਇਹ ਤਾਂ ਸਤਿਗੁਰੂ ਦੀ ਕਿਰਪਾ, ਬੜੀਆਂ ਲਹਿਰਾਂ ਆਈਆਂ, ਕਦੀ ਲੱਗ ਗਿਆ ਵੀ ਸਿੱਖੀ ਬਿਲਕੁਲ ਗਈ, ਕਦੀ ਫਿਜ਼ੀਕਲ ਤੌਰ ਤੇ ਮਾਰਦੇ ਰਹੇ ਵੀ ਖਤਮ ਹੋ ਗਏ ਸਿੱਖ, ਕਦੀ ਸਿਧਾਂਤਕ ਤੌਰ ਤੇ ਮਾਰਦੇ ਰਹੇ, ਲੱਗਦਾ ਇੰਝ ਹੀ ਸੀ ਵੀ ਹੁਣ ਸਿੱਖ ਅਗਾਂਹ ਕੋਈ ਨਹੀਂ, ਪਰ ਇੱਕੋ ਦਮ ਕੋਈ ਨਵੀਂ ਮਹਾਰਾਜ ਇਹੋ ਜਿਹੀ ਖੇਡ ਵਰਤਾਂਦਾ, ਫਿਰ ਉਹਨਾਂ ਸਿਖਰਾਂ ਨੂੰ ਜਾ ਛੂੰਹਦੇ। ਅਬਦਾਲੀ ਨੇ 3 ਦਿਨਾਂ 'ਚ 30,000, ਕੋਈ 32 ਕਹਿੰਦਾ, 35 ਕਹਿੰਦਾ, ਉਂਝ ਰਤਨ ਸਿੰਘ ਭੰਗੂ ਕਹਿੰਦਾ ਮੇਰਾ ਚਾਚਾ ਤੇ ਮੇਰਾ ਬਾਪ ਉਹਦੇ ਸਨ, 30,000 ਸਿੱਖ ਮਾਰਿਆ ਸੀ ਅਬਦਾਲੀ ਨੇ, ਜਿਹਨੂੰ ਵੱਡਾ ਘੱਲੂਘਾਰਾ ਕਹਿੰਦੇ। ਉਹ ਤੇ ਨੱਚਦਾ ਕਹਿੰਦਾ ਸੀ ਕੌਮ ਮਾਰਤੀ, ਪੌਣੀ ਕੌਮ ਕਹਿੰਦੇ ਆ, ਕੋਈ ਅੱਧੀ ਕਹਿੰਦੇ ਆ। ਜਦੋਂ ਦਰਬਾਰ ਸਾਹਿਬ ਵਿੱਚ ਮੂਰਤੀਆਂ ਲੱਗ ਗਈਆਂ, ਜਿਸ ਦਿਨ ਅੰਮ੍ਰਿਤਸਰ ਪਹਿਲਾ ਚਰਚ ਬਣਿਆ ਤੇ ਪੁੱਛਿਆ ਗਿਆ ਵੀ ਵਿਦਵਾਨ ਪੁਰਸ਼ ਤੋਂ ਵੀ ਚਰਚ ਸਾਡਾ ਕਿਸ ਤਰ੍ਹਾਂ ਦਾ, ਈਸਾਈਆਂ ਨੇ ਪੁੱਛਿਆ ਪਾਦਰੀ ਨੇ। ਮੈਂ ਕਿਸੇ ਦਾ ਵਿਰੋਧ ਨਹੀਂ ਕਰ ਰਿਹਾ, ਪਰ ਮੈਂ ਇੱਕ ਕਹਾਂਗਾ, ਸਿੱਖ ਕਦੀ ਵੀ ਕਿਸੇ ਨੂੰ ਧੱਕੇ ਨਾਲ ਧਰਮ ਕਨਵਰਟ ਨਹੀਂ ਜੇ ਕਰਾਂਦਾ ਹੁੰਦਾ। ਗੁਰੂ ਤੇਗ ਬਹਾਦਰ ਸਾਹਿਬ ਸੀਸ ਦੇ ਦਿੱਤਾ ਆਪਣਾ, ਤਿਲਕ ਜੰਝੂ ਦੀ ਖਾਤਰ ਦਿੱਤਾ, ਉਹ ਧਰਮ ਦੀ ਆਜ਼ਾਦੀ ਲਈ, ਧਰਮ ਦੀ ਸੁਤੰਤਰਤਾ ਲਈ। ਉਹ ਪੁੱਛਦੇ ਨੇ ਜੀ ਚਰਚ ਕਿਹੋ ਜਿਹਾ ਲੱਗਦਾ ਹੈ? ਉਹ ਅੱਗੋਂ ਉੱਤਰ ਦਿੰਦੇ ਨੇ ਜੀ ਚਰਚ ਤਾਂ ਬਹੁਤ ਸੋਹਣਾ ਬਣਾਇਆ ਪਰ ਥਾਂ ਥੋੜ੍ਹੀ ਹੈ। ਉਹ ਅੱਗੋਂ ਨਾ ਮੁਸਕਰਾ ਕੇ ਕਹਿੰਦਾ ਥਾਂ ਦੀ ਲੋੜ ਕੋਈ ਨਹੀਂ ਪੈਣੀ ਸਾਨੂੰ। ਉਹ ਕਹਿੰਦਾ ਜੇ ਤੁਹਾਡੇ ਅਗਾਂਹ ਵਧੀ ਗਿਣਤੀ, ਉਹ ਕਹਿੰਦਾ ਇਸ ਕਰਕੇ ਲੋੜ ਕੋਈ ਨਹੀਂ ਕਿ ਕੋਈ ਸਾਲਾਂ ਬਾਅਦ ਆ ਦਰਬਾਰ ਸਾਹਿਬ ਚਰਚ ਬਣਨ ਵਾਲਾ ਹੈ। ਇਹ ਸ਼ਬਦ ਕਹੇ ਉਹਨਾਂ ਨੇ। ਮੈਂ ਬੇਨਤੀ ਸਿਰਫ ਉੱਤੇ ਕਰਨ ਲੱਗਾ, ਗੁਰੂ ਬਖਸ਼ਦਾ ਹੈ, ਆਪਣਾ ਵਿਸ਼ਾ ਹੈ ਨਹੀਂ। ਪਾਦਰੀ ਬੋਲ ਰਿਹਾ ਸੀ ਕਿ ਜਿਹੜਾ ਈਸਾ ਜੀ ਨੇ 70 ਗੁਨਾਹ ਮਾਫ ਕਰਦੇ ਆ, ਔਗਣ ਮਾਫ ਕਰਦੇ ਆ। ਛੋਟੇ ਛੋਟੇ ਬੱਚਿਆਂ ਨੂੰ ਭਰਮਾਇਆ ਜਾਂਦਾ ਉੱਥੇ, ਸਕੂਲਾਂ 'ਚ ਪੜ੍ਹਦੇ ਹੋ, ਗੱਡੀ ਬੰਦ ਕਰ ਦਿਓ, ਹੁਣ ਤੁਸੀਂ ਫਲਾਣੇ ਦੇਵਤੇ ਦਾ ਨਾਂ ਲਓ, ਫਲਾਣੇ ਦਾ। ਜਦੋਂ ਡਰਾਈਵਰ ਹੀ ਬੇਈਮਾਨ, ਉਹਨੇ ਸੈਲਫ ਹੀ ਨਹੀਂ ਮਾਰਨੀ। ਹੁਣ ਈਸਾ ਦਾ ਲਓ, ਧੱਕਾ ਮਾਰੋ, ਮੈਂ ਵੀ ਤੁਹਾਡੇ ਨਾਲ ਲੱਗਣਾ। ਧੱਕਾ ਮਾਰਦੇ ਗੱਡੀ ਸਟਾਰਟ ਹੋ ਗਈ। ਨਿੱਕੇ ਜਿਹੇ ਬੱਚੇ ਨੂੰ ਕਹਿੰਦੇ ਵੇਖੋ ਇਸ ਨਾਂ 'ਚ ਕਿੰਨੀ ਤਾਕਤ ਹੈ। ਗੁਰੂ ਸਾਹਿਬ ਕਹਿੰਦੇ ਆ ਐਸਾ ਕਦੀ ਨਾ ਕਰੋ, ਇਹ ਧਰਮ ਨਹੀਂ ਹੁੰਦਾ, ਇਹ ਰਾਜਨੀਤੀ ਦਾ ਹੀ ਇੱਕ ਹਿੱਸਾ ਹੁੰਦਾ ਹੈ ਕਿ ਸਿਰਾਂ ਦੀ ਗਿਣਤੀ ਵਧਾਣੀ। ਸਾਡੀ ਗਿਣਤੀ ਬਹੁਤ ਵੱਧ ਹੈ। ਹਜ਼ੂਰ ਨੇ ਮਾਤਰਾ ਤੇ ਜ਼ੋਰ ਨਹੀਂ ਜੇ ਦਿੱਤਾ, ਹਜ਼ੂਰ ਨੇ ਗੁਣ ਤੇ ਜ਼ੋਰ ਦਿੱਤਾ ਹੈ।
ਉਹ ਕਹਿ ਰਿਹਾ ਸੀ 70 ਗੁਣਾ ਮਾਫ ਕਰਦੇ ਆ, ਬਹੁਤ ਵੱਡੇ ਨੇ ਉਹ। ਤੇ ਭਾਈ ਸਾਹਿਬ ਵੀਰ ਸਿੰਘ ਛੋਟੇ ਜਿਹੇ ਬੱਚੇ ਪੜ੍ਹ ਕੇ ਆਏ ਪ੍ਰਾਇਮਰੀ ਸਕੂਲ ਸਨ ਤੋਂ, ਉਹ ਖਲੋ ਗਏ ਤੇ ਕਹਿਣ ਲੱਗੇ ਜੇ ਕੋਈ 70 ਤੋਂ ਵੱਧ ਮਾਫ ਕਰਦਾ ਤਾਂ? ਉਹ ਕਹਿੰਦਾ ਫਿਰ ਉਦੋਂ ਵੱਡਾ। ਕਹਿੰਦੇ ਕੌਣ ਹੈ ਇਹ 70 ਤੋਂ ਵੱਧ ਮਾਫ ਕਰਨ ਵਾਲਾ? ਉਹਨਾਂ ਦੇ ਨਾਨੇ ਦੀ ਬੜੀ ਸੰਗਤ ਦਾ ਅਸਰ ਸੀ ਭਾਈ ਸਾਹਿਬ ਤੇ। ਕਹਿੰਦੇ 70 ਤੋਂ ਵੱਧ ਕੌਣ ਵਾਲੇ? ਨਿੱਕੇ ਜਿਹੇ ਬੱਚੇ ਤੇ ਇੱਕੋ ਦਮ ਬੜੀ ਪਿਆਰ ਭਰੀ ਆਵਾਜ਼ 'ਚ ਕਿਹਾ, ਮੇਰਾ ਨਾਨਾ ਮੈਨੂੰ ਸਿਖਾਉਂਦਾ ਹੈ ਕਿ ਮੈਂ ਮੂਰਖ ਕੀ ਕਿਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ। ਇੱਕ ਨਹੀਂ ਕਰੋੜਾਂ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜਦੋਂ ਉਸ ਦਿਨ ਕਿਹਾ, ਜ਼ਫਰਨਾਮੇ ਦਾ ਦੂਜਾ ਸ਼ੇਰ ਹੈ, ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਸ਼ਰਨ ਬਚ ਪੈ ਜਾ। ਅਮਾ ਬਖਸ਼, ਮੈਨੂੰ ਆਪਣੀ ਸ਼ਰਨ ਬਖਸ਼ ਦੇ, ਬਖਸ਼ਿਸ਼ ਕਰਨ ਵਾਲੇ। ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ, ਬਾਂਹ ਪਕੜਨ ਵਾਲੇ। ਖਤਾ ਬਖਸ਼, ਮੈਨੂੰ ਪਤਾ ਸੀ ਖਤਾ ਸੀ, ਗਲਤੀਆਂ ਪਾਪ ਕਰਨੇ ਆ, ਪਰ ਤੂੰ ਬਖਸ਼ਣ ਵਾਲਾ, ਮੇਰੀਆਂ ਗਲਤੀਆਂ ਨਾ ਚਿਤਾਰੀ। ਖਤਾ ਬਖਸ਼, ਰੋਜ਼ੀ ਦੇਹੋ ਦਿਲ ਪਜ਼ੀਰ, ਤੂੰ ਰਿਜ਼ਕ ਦੇਣਾ। ਇੱਥੋਂ ਤੱਕ ਜਿਹੜਾ ਬੰਦਾ ਗੁਨਾਹ ਕਰਕੇ ਤੇਰੇ ਕੋਲ ਆ ਕੇ ਅਥਰੂ ਸੱਟਦਾ ਹੈ ਨਾ, ਤੂੰ ਉਹਨੂੰ ਆਪਣੇ ਸੀਨੇ ਨਾਲ ਲਾ ਲੈਣਾ ਹੈ ਵੀ ਅੱਜ ਤੋਂ ਬਾਅਦ ਨਹੀਂ ਕਰਾਂਗਾ। ਤੁਸੀਂ ਕਦੇ ਦੇਖੋ, ਇੱਕ ਬੱਚਾ ਕਈ ਸਾਲਾਂ ਤੋਂ ਘਰੋਂ ਬਾਗੀ ਹੋ ਜਾਏ, ਇੱਕ ਉਦਾਹਰਨ ਹੈ, ਘਰ ਨਾ ਵੜੇ, ਮਾਪੇ ਇੱਥੋਂ ਤੱਕ ਪੱਥਰ ਦਿਲ ਹੋ ਜਾਣ, ਨਹੀਂ ਘਰ ਨਹੀਂ ਵੜਨ ਦੇਣਾ, ਬਸ ਜੀ ਸਾਡੇ ਲਈ ਮਰ ਗਿਆ ਸੀ, ਉਹਦੇ ਲਈ ਮਰ ਗਏ, ਸਭ ਕੁਝ ਕਹਿਣਗੇ, ਅਸੀਂ ਕੁਝ ਨਹੀਂ ਦੇਣਾ। ਮੰਨ ਲਓ ਬੱਚਾ 20 ਸਾਲ ਬਾਅਦ ਕਿਤੇ ਫਿਰ ਪਿਆਰ ਦਾ ਮਾਪਿਆਂ ਦਾ ਡਿੱਗਿਆ ਹੋਇਆ ਬੀਜ ਅੰਕੁਰ ਹੋਵੇ, ਤੁਸੀਂ ਮੈਨੂੰ ਦੱਸੋ ਕਿਹੜਾ ਬੰਦਾ ਹੋਏ ਜਿਹੜਾ ਉਹਨੂੰ ਘਰੋਂ ਕੱਢੂਗਾ? ਉਹ ਵਾਪਸ ਆਏਗਾ ਤੇ ਜਦੋਂ ਆ ਕੇ ਕਹੇਗਾ ਮੈਂ ਤੁਹਾਡਾ ਹੀ ਹਾਂ, ਮੈਨੂੰ ਬਖਸ਼ ਦਿਓ, ਮੇਰੇ ਤੇ ਮਿਹਰ ਕਰੋ। ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਕਿ ਬੱਚਾ ਕਈ ਸਾਲਾਂ ਦਾ ਬਾਗੀ ਹੋ ਜਾਏ, ਵਿਗੜ ਜਾਏ, ਵਾਪਸ ਆਏ ਤੇ ਮਾਪੇ ਵੀ ਰੋ ਕੇ ਸੀਨੇ ਨਾਲ ਲਾ ਲੈਂਦੇ ਆ, ਇਹ ਹੈ ਤਾਂ ਰੱਬ ਦਾ ਹੀ ਬੱਚਾ ਨਾ, ਬਹੁਤ ਦੂਰ ਚਲਾ ਗਿਆ। ਜਦੋਂ ਵਾਪਸ ਹੁੰਦਾ ਹੈ, ਗੁਰੂ ਫਿਰ ਬੂਹੇ ਅੱਗੇ ਖਲੋਤਾ ਛਾਤੀ ਨਾਲ ਲਾ ਲੈਂਦਾ ਹੈ। ਸੁਤ ਅਪਰਾਧ ਕਰਤ ਹੈ, ਮੈਂ ਇਹ ਸ਼ਬਦ ਕਹਿ ਰਿਹਾ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ, ਰਾਮਈਆ ਹੂੰ ਬਾਰਕ ਤੇਰਾ, ਕਾਇ ਨ ਖੰਡਸ।
ਅਵਗੁਣ। ਅਗਲੀ ਗੱਲ, ਕੱਲੇ ਗੁਨਾਹ ਨਹੀਂ ਕੀਤੀ, ਮਾਂ ਦੇ ਸਾਹਮਣੇ ਵੀ ਹੱਥ ਚੁੱਕਿਆ। ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਵੀ ਚੀਤ ਨ ਰਾਖਸ ਮਾਇਆ। ਏਡਾ ਵੱਡਾ ਰੱਬ ਦਾ ਦਿਲ ਹੈ ਕਿ ਆਵੇਗਾ ਗੁਰਮੁਖੋ ਗੁਨਾਹਗਾਰ ਦੇ। ਇਕਬਾਲ ਕਹਿੰਦਾ ਇਹ ਰੱਬ ਕੁਝ ਨਹੀਂ ਹੋਰ ਸਾਂਭਦਾ, ਕਹਿੰਦਾ ਜਦੋਂ ਕੋਈ ਗੁਨਾਹਗਾਰ ਆ ਕੇ ਰੋਂਦਾ ਹੈ ਨਾ, ਤੇ ਉਹਦੇ ਮੋਤੀ ਸਾਂਭ ਕੇ ਆਪਣੇ ਖਜ਼ਾਨੇ 'ਚ ਪਾ ਲੈਂਦਾ। ਕਹਿੰਦਾ ਇਹਦਾ ਮੁਕਾਬਲਾ ਕੋਈ ਹੀਰਾ ਵੀ ਨਹੀਂ ਕਰ ਸਕਦਾ। ਇਹ ਬੰਦਾ ਆ ਗਿਆ ਵਾਪਸ। ਫਿਰ ਸ਼ਾਨੇ ਕਰੀਮੀ ਕੇ ਹੌਸਲੇ ਦੇਖੇ, ਗੁਨਾਹਗਾਰ ਜੋ ਕਹਿ ਦੇ ਗੁਨਾਹਗਾਰ ਹੂੰ ਮੈਂ, ਤੜਪ ਕੇ ਸ਼ਾਨੇ ਕਰੀਮੀ ਨੇ ਲੈ ਲਿਆ ਬੋਸਾ, ਕਹਾ ਸਰ ਕੋ ਝੁਕਾ ਕਰਕੇ ਗੁਨਾਹਗਾਰ ਹੂੰ ਮੈਂ, ਮੋਤੀ ਸਮਝ ਕਰ ਚੁਨ ਲਿਏ ਸ਼ਾਨੇ ਕਰੀਮੀ ਨੇ, ਕਤਰੇ ਜੋ ਥੇ ਮੇਰੇ ਅਰਕੇ ਅਨਫਾਲ ਕੇ। ਮੇਰੀਆਂ ਅੱਖਾਂ 'ਚ ਜਿਹੜੇ ਪਛਤਾਵੇ ਦੇ ਅੱਥਰੂ ਨਿਕਲੇ ਨਾ ਗੁਰਮੁਖੋ, ਗੁਰੂ ਮੈਂ ਕਹਿੰਦਾ ਸੱਤਾ ਬਲਵੰਡ ਸਾਹਿਬ ਕੀਰਤਨ ਕਰਦੇ ਨੇ, ਕਮਾਲ ਦਾ ਕਰਦੇ ਆ। ਉਦੋਂ ਸ਼ਬਦ ਗਾਉਂਦੇ ਸਨ, ਜਿੱਦਣ ਕੀਤੇ ਹੋਏ ਗੁਨਾਹ ਦੀ ਮਾਫੀ ਮੰਗੀ, ਉਦੋਂ ਸ਼ਬਦ ਉਚਾਰਨ ਕਰਨ ਲੱਗ ਪਏ। ਉਦੋਂ ਧੁਰ ਕੀ ਬਾਣੀ। ਗੁਰੂ ਸਾਹਿਬ ਕਹਿੰਦੇ ਆ, ਭਾਈ ਤੁਸੀਂ ਇੱਕ ਕੰਮ ਕਰੋ, ਪਹਿਲੀ ਗੱਲ ਤਾਂ ਬਚੋ, ਡਰ ਪਾਪ ਤੋਂ ਦੂਰ, ਇਹ ਡਰ ਡਰ ਤੇ ਦੂਰ ਰਹੋ, ਬਚ ਇਹਦੇ ਤੋਂ, ਬੇਨਤੀ ਕਰ ਤੂੰ ਮੈਨੂੰ ਬਖਸ਼ ਲੈ, ਮੈਨੂੰ ਤੂੰ ਕਰਮ ਨਾ ਕਰਾਈ। ਉਹ ਸਿਆਣੇ ਕਹਿੰਦੇ ਨੇ, ਬੜੀ ਸੋਹਣੀਆਂ ਗੱਲਾਂ ਮਿਲਦੀਆਂ ਨੇ ਪੜ੍ਹਨ ਨੂੰ, ਵੀ ਦਿਨੇ ਇਹੋ ਜਿਹਾ ਕਰਮ ਨਾ ਕਰੋ ਕਿ ਰਾਤ ਦਾ ਬਿਸਤਰਾ ਸੂਲਾਂ ਬਣ ਜਾਏ, ਤੇ ਰਾਤ ਇਹੋ ਜਿਹਾ ਪਾਪ ਨਾ ਕਰੋ ਕਿ ਸਵੇਰੇ ਅੱਖਾਂ ਚੁੱਕ ਕੇ ਚੱਲਣ ਜੋਗੇ ਵੀ ਨਾ ਰਹੀਏ। ਬਚ ਇਹਦੇ ਤੋਂ। ਹਜ਼ੂਰ ਕਹਿੰਦੇ ਨੇ, ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ, ਸ਼ਰਨ ਤਾਹੈ ਤੁਮ ਪਰ ਰੇ ਰਹਾਉ। ਵੇਦ ਪੁਰਾਨ ਜਾਸ ਗੁਣ ਗਾਵਤ। ਵੇਦ ਚਾਰ ਵੇਦ ਪੁਰਾਣ ਦਾ ਅਰਥ, ਪੁਰਾਣ 18, ਪਰ ਇਹਦੇ ਸਿੱਧੇ ਅਰਥ ਕਰਾਂਗੇ ਧਰਮ ਗ੍ਰੰਥ, ਕਿ ਜਿਸ ਪਰਮਾਤਮਾ ਦੇ, ਜਾਸ ਦਾ ਅਰਥ ਹੈ ਜਿਸ, ਗੁਣ ਗਾਵਤ ਗੁਣ ਗਾਉਣੇ, ਜਿਸ ਪਰਮਾਤਮਾ ਦੇ ਗੁਣ ਵੇਦ ਤੇ ਪੁਰਾਣ ਗਾਉਂਦੇ ਆ, ਤਾਕੋ ਨਾਮ ਹੀਐ ਮੋਹ ਧਰ ਰਹੇ, ਤਾਕੋ ਤਿਸ ਦਾ, ਉਸ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਰੱਖ ਲੈ ਜਿਹਦੀਆਂ ਸਿਫਤਾਂ ਗ੍ਰੰਥ ਕਰਦੇ ਪਏ ਆ। ਇਸ ਨੂੰ ਫਿਰ ਧਿਆਨ ਨਾਲ ਸੁਣਿਓ। ਨਾਰਦ ਸੇ ਚਤੁਰਾਨਨ ਸੇ ਰਮਨਾਰਕ ਸੇ ਸਭ ਹੂੰ ਮਿਲ ਗਾਇਓ, ਵੇਦ ਕਤੇਬ ਨਾ ਭੇਦ ਲਖਿਓ, ਸਭ ਹਾਰ ਪਰੇ ਹਰ ਹਾਥ ਨਾ ਆਇਓ। ਜਿੰਨੇ ਧਰਮ ਗ੍ਰੰਥ ਨੇ, ਮੈਂ ਕੱਲ ਵੀ ਸ਼ਾਇਦ ਅਰਜ਼ ਕੀਤੀ ਕਿ ਪਰਸੋਂ ਜਦੋਂ ਕਥਾ ਐਤਵਾਰ ਸੀ, ਕਿ ਧਰਮ ਗ੍ਰੰਥ ਕਿੱਥੋਂ ਨਿਕਲਿਆ।
ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਬੇਦ ਉਪਾਏ। ਸਿਮਰਨ ਵਿੱਚੋਂ ਜੋ ਗਿਆਨ ਮਿਲਿਆ, ਉਹਨਾਂ ਨੂੰ ਅੱਖਰਾਂ ਦਾ ਰੂਪ ਦੇ ਦਿੱਤਾ, ਇੱਕ ਥਾਂ ਤੇ ਸੰਪਾਦਿਤ ਕਰ ਦਿੱਤਾ, ਉਹ ਧਰਮ ਗ੍ਰੰਥ ਬਣ ਗਿਆ। ਪਰ ਆਇਆ ਕਿੱਥੋਂ? ਹਾਂਜੀ, ਮਹਾਰਾਜ ਕਹਿੰਦੇ ਆ ਉਹ ਸਿਮਰਨ ਚੋਂ, ਪ੍ਰਭੂ ਤੋਂ, ਜਿਹੜੇ ਤੂੰ ਗੁਰੂ ਗ੍ਰੰਥ ਸਾਹਿਬ ਦੇ ਬਚਨ ਕਰਨਾ ਹੈ, ਜਿਹਦੀਆਂ ਸਿਫਤਾਂ ਗੁਰੂ ਗ੍ਰੰਥ ਸਾਹਿਬ ਕਰਦਾ ਹੈ। ਜਿਵੇਂ ਮੈਂ ਸਵੇਰੇ ਕਿਹਾ ਜੀ, ਜਿਹਦੀਆਂ ਸਿਫਤਾਂ ਕਰਦੇ ਗੁਰੂ ਗ੍ਰੰਥ ਸਾਹਿਬ ਕਹਿੰਦਾ ਹੈ ਕਿ ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ। ਜਿਹਦੀਆਂ ਸਿਫਤਾਂ ਗੁਰੂ ਗ੍ਰੰਥ ਸਾਹਿਬ ਕਹਿੰਦਾ ਹੈ ਪਰਮਾਤਮਾ ਦੀਆਂ ਕਰਦਾ ਹੈ, ਤੂੰ ਉਸ ਰੱਬ ਦੀ ਸਿਫਤ ਕਰ ਜਿਹਦੀ ਸਿਫਤ ਬਾਣੀ ਵੀ ਕਰਦੀ ਹੈ। ਫਿਰ ਗੱਲ ਸੁਣਿਓ ਵੀ ਇਹਦਾ ਮਤਲਬ ਇਹ ਨਹੀਂ ਕਿ ਉਹਨੂੰ ਖੰਡਨ ਕੀਤਾ ਹੈ। ਜਿਸ ਪਰਮਾਤਮਾ ਦੀਆਂ ਸਿਫਤਾਂ ਗ੍ਰੰਥ ਕਰਦੇ ਆ, ਤੂੰ ਵੀ ਉਸ ਪਰਮਾਤਮਾ ਦੀ ਸਿਫਤ ਕਰ, ਉਸ ਦੇ ਯਸ ਨੂੰ ਆਪਣੇ ਹਿਰਦੇ 'ਚ ਧਾਰਨ ਕਰ ਲੈ। ਪਾਵਨ ਨਾਮ ਜਗਤ ਮੈਂ ਹਰ ਕੋ। ਪਾਵਨ ਦਾ ਅਰਥ ਹੈ ਪਵਿੱਤਰ, ਨਾਮ ਦਾ ਅਰਥ ਸਿਮਰਨ, ਜਗਤ ਮੈਂ ਜਗਤ ਵਿੱਚ, ਇਸ ਜਗਤ ਵਿੱਚ ਜੇ ਸਭ ਤੋਂ ਪਵਿੱਤਰ ਕੋਈ ਚੀਜ਼ ਕਹੇ ਨਾ ਪਾਪੀਆਂ ਦੇ ਪਾਪ ਧੋਣ ਲਈ, ਉਹ ਰੱਬ ਦਾ ਨਾਮ ਹੈ। ਪਾਵਨ ਨਾਮ ਜਗਤ ਮੈਂ ਹਰ ਕੋ। ਫਿਰ ਕਿਵੇਂ ਜੀ? ਸਿਮਰ ਸਿਮਰ ਕਸਮਲ ਸਭ ਹਰ ਰੇ। ਜਿੰਨੇ ਵੀ ਪਾਪ ਨੇ, ਜਿਉਂ-ਜਿਉਂ ਸਿਮਰਨ ਕਰੇਗਾ ਤਿਉਂ-ਤਿਉਂ ਕੀਤੇ ਹੋਏ ਪਾਪ ਤੇਰੇ ਜਿਹੜੇ ਨੇ ਖਤਮ ਹੋ ਜਾਣਗੇ। ਸਿਮਰਨ ਤੋਂ ਉੱਪਰ ਕੋਈ ਚੀਜ਼ ਨਹੀਂ ਪਾਪਾਂ ਨੂੰ ਧੋਣ ਵਾਲੀ। ਗੁਰੂ ਜੀ ਨੇ ਤੇ ਕਿਹਾ ਪਾਪੜਿਆਂ ਪਾਛਾੜ ਬਾਣ ਸਚਾਵਾ ਸੰਨ ਕੇ, ਸੰਨ ਕੇ ਖਿੱਚ ਕੇ, ਕਹਿੰਦੇ ਜਿਵੇਂ ਇੱਕ ਕਮਾਨ ਦੀ ਤੰਦੀ ਤੇ ਤੀਰ ਚਾੜ ਕੇ ਪੂਰੇ ਜ਼ੋਰ ਨਾਲ ਖਿੱਚ ਕੇ ਆਪਣੇ ਨਿਸ਼ਾਨੇ ਤੇ ਮਾਰਦਾ, ਇੰਨਾ ਇਕਾਗਰ ਹੋ ਕੇ ਜਿਹੜਾ ਬੰਦਾ ਤੀਰ ਚਲਾਉਂਦਾ, ਕਦੀ ਦੇਖਿਓ ਉਹ ਬੜਾ ਇਕਾਗਰ ਹੋ ਜਾਂਦਾ ਹੈ। ਉਂਝ ਗੁਰੂ ਗੋਬਿੰਦ ਸਿੰਘ ਕੋਲ ਇੰਨੀ ਮੁਹਾਰਤ ਸੀ ਜੀ, ਅਸੀਂ ਅਕਸਰ ਜਿਹੜਾ ਸੱਜੇ ਹੱਥ ਨਾਲ ਤੀਰ ਚਲਾਉਂਦਾ ਤੇ ਜਿਹੜਾ ਕੋਈ ਖੱਬੇ ਨਾਲ ਕਰੇਗਾ ਉਹਦਾ ਸੱਜਾ ਨਹੀਂ ਜ਼ਿਆਦਾ ਕੰਮ ਕਰਦਾ। ਨਦੌਣ ਦੀ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਕਹਿੰਦੇ ਪਹਿਲਾਂ ਮੈਂ ਗੋਲੀਆਂ ਚਲਾਈਆਂ, ਇਹ ਹਜ਼ੂਰ ਦੇ ਬਚਨ ਨੇ। ਫਿਰ ਕਹਿੰਦੇ ਨੇ ਮੈਂ ਚਾਰ ਤੀਰ ਇੱਕੋ ਦਮ, ਚਾਰ ਤੀਰ ਮੈਂ ਸੱਜੇ ਹੱਥ ਨਾਲ ਚਲਾਏ ਤੇ ਤਿੰਨ ਮੈਂ ਖੱਬੇ ਹੱਥ ਨਾਲ ਚਲਾਏ। ਇਹਨਾਂ ਸੱਤਾਂ ਤੀਰਾਂ ਨੇ ਜੰਗ ਦਾ ਰੁਖ ਹੀ ਬਦਲ ਕੇ ਰੱਖ ਦਿੱਤਾ। ਮਹਾਰਾਜ ਖੱਬੇ ਹੱਥ ਨਾਲ ਤੀਰ ਬੜਾ ਜ਼ਬਰਦਸਤ ਪੂਰਾ ਖਿੱਚ ਕੇ ਤਾਣ ਕੇ ਚਲਾਉਂਦੇ ਸਨ। ਇਹੀ ਕਾਰਨ ਹਜ਼ੂਰ ਸਾਹਿਬ ਕੋਈ ਬੰਦਾ ਚਿਲਾ ਨਹੀਂ ਕਮਾਨ ਚੜਾ ਸਕਿਆ, ਗੁਰੂ ਗੋਬਿੰਦ ਸਿੰਘ ਨੇ ਕੀਤਾ, ਤਾਂ ਹੀ ਉਹ ਜ਼ਖਮ ਜਿਹੜਾ ਸੀ ਉਹ ਪਾਟ ਗਿਆ। ਗੁਰੂ ਸਾਹਿਬ ਖਿੱਚ ਕੇ, ਖਿੱਚ ਕੇ ਦਾ ਮਤਲਬ ਇਹ ਵੇ ਕਿ ਨਾਮ ਜਪ ਐਵੇਂ ਢਿੱਲੜ ਜਿਹਾ ਬਣ ਕੇ ਨਹੀਂ, ਕਦੀ ਵਾਸੀਆਂ ਲੈ ਲਈਆਂ, ਕਦੀ ਘੜੀ ਵੇਖ ਲਈ, ਕਦੀ ਖੱਬੇ ਵੇਖ ਲਿਆ, ਐ ਤੀਰ ਪੂਰਾ ਖਿੱਚ ਕੇ। ਜਿਹੜਾ ਬੰਦਾ ਤੀਰ ਚਲਾਉਂਦਾ ਉਹਦੇ ਸਾਹਮਣੇ ਭਾਵੇਂ ਕੋਈ ਵੈਣ ਪਾਉਂਦਾ ਹੋਵੇ, ਉਧਰ ਵੀ ਨਹੀਂ ਵੇਖਦਾ। ਤੀਰ ਚਲਾਉਣ ਵਾਲਾ ਇੰਨਾ ਇਕਾਗਰ ਹੁੰਦਾ ਜੰਗ 'ਚ। ਮੰਨ ਲਓ ਜੰਗ ਹੋ ਰਹੀ ਹੈ, ਕਹਿੰਦਾ ਹਾਏ ਮਰ ਗਿਆ, ਤੇ ਮੇਰੇ ਵਰਗਾ ਕਮਜ਼ੋਰ ਹੋਵੇ ਤੀਰ ਛੱਡ ਕੇ ਭੱਜੇਗਾ।
ਉਹ ਕਿਸੇ ਨੇ ਰਿਵਾਲਵਰ ਲੈ ਦਿੱਤਾ, ਸ਼ਸਤਰ ਵੀ ਤਾਂ ਦਿਲ ਤੋਂ ਬਿਨਾਂ ਨਹੀਂ ਰੱਖਿਆ ਜਾਂਦਾ, ਚਲਾਇਆ ਵੀ ਨਹੀਂ ਜਾਂਦਾ। ਉਹ ਕਿਸੇ ਨੂੰ ਕਿਤੇ ਛਕਣ ਗਿਆ ਕੋਈ ਸੱਜਣ, ਉਹਨੂੰ ਦੇ ਦਿੱਤਾ ਜੀ, ਇਹ ਤੈਨੂੰ ਦਿੱਤਾ ਪਿਸਤੌਲ, ਰਿਵਾਲਵਰ ਦਿੱਤਾ। ਕਹਾਣੀ ਜੀ ਇਹਨੂੰ ਉਂਝ ਵੈਸੇ ਕਈ ਕਹਾਣੀਆਂ ਜਿਹੜੀਆਂ ਨੇ, ਵਣਜਾਰਾ ਬੇਦੀ ਸ਼ਾਇਦ ਪੜ੍ਹਿਆ ਹੋਵੇ ਤੁਸੀਂ, ਇਹ 7 ਵਾਲੀਅਮ ਨੇ। ਇਹ ਪੰਜਾਬ ਦਾ ਜਿਤਨਾ ਪਿਛੋਕੜ ਸੀ, ਚਾਹੇ ਮਿੱਥ ਹੈ ਚਾਹੇ ਪੇਂਡੂ ਹੈ, ਉਸ ਬੰਦੇ ਨੇ ਇੰਨੀ ਮਿਹਨਤ ਕਰਕੇ ਸਾਰਾ ਇਕੱਠਾ ਕਰ ਦਿੱਤਾ। ਲੋਕਾਂ ਦੀਆਂ ਮਨੌਤਾਂ ਕਿਸੇ, ਪਰ ਉਹਨੂੰ ਉਹਨਾਂ ਕੋਸ਼ਾਂ ਨੂੰ ਸ਼ਬਦਾਂ ਦੇ ਪ੍ਰਮਾਣ ਦੇ ਕੇ ਨਹੀਂ ਪੜ੍ਹਨ ਲੱਗ ਪੈਣਾ। ਹੁਣ ਮੈਂ ਇੱਕ ਵਾਰੀ ਕਿਹਾ, ਰਖੜੀ ਵਾਲਾ ਦਿਨ ਹੁੰਦਾ ਜੀ, ਹਾਂਜੀ, ਉਹ ਇੱਕ ਉਹਨਾਂ ਦੀ ਰਸਮ ਜੀ, ਸਾਡੇ ਬੰਦਿਆਂ ਦਾ ਇੰਨਾ ਜ਼ੋਰ ਲੱਗਾ। ਮੈਂ ਕਹਿੰਦਾ ਕਿ ਰਖੜੀ ਨਹੀਂ ਬੰਨ੍ਹਣੀ ਚਾਹੀਦੀ, ਲਿਖਿਆ ਵੀ ਨਾ ਤੁਸੀਂ ਮਹਾਰਾਜ ਤਾਬਿਆ ਬੰਨੋ ਨਾ ਬੰਨੋ। ਹੁਣ ਬਾਬੇ ਨਾਨਕ ਨੂੰ ਰਖੜੀ ਠੋਕ ਦਿੱਤੀ ਕੈਲੰਡਰ ਦੇ ਵਿੱਚ, ਬੇਬੇ ਨਾਨਕੀ ਬੰਨ੍ਹਦੀ ਪਈ ਹੈ। ਤੇ ਕਮਾਲ ਦੀ ਗੱਲ, ਜਿਹੜੀ ਉੱਤੇ ਫੋਟੋ ਦਿਖਾਈ ਏ, 1518 ਨੂੰ ਤੇ ਬੇਬੇ ਨਾਨਕੀ ਚਲਾਣਾ ਕਰ ਗਈ, ਤੇ ਫੋਟੋ 80 ਸਾਲ ਦੀ ਬਾਬਾ ਜੀ ਨੂੰ, 80 ਸਾਲ ਦੀ ਉਮਰ ਵੀ ਨਹੀਂ ਉਹਨਾਂ। ਉਹ ਮੈਂ ਕਈ ਵਾਰੀ ਸੋਚਣਾ ਬਸ ਐਵੇਂ ਹੀ ਚੱਲੀ ਜਾਂਦਾ। ਤੇ ਮੰਨ ਲਓ ਜੇ ਕੋਈ ਅਨਮਤ ਵਾਲਾ ਪੜ੍ਹਦਾ, ਕਈ ਵਾਰੀ ਜਿੱਥੇ ਤੁਸੀਂ ਰਹਿੰਦੇ ਹੋ ਉਹਦੇ ਨਾਲ ਕੋਈ ਇਹ ਨਸ਼ਟ ਨਹੀਂ ਹੋ ਜਾਂਦਾ ਵੀ ਅਸੀਂ ਪਤਿਤ ਹੋ ਗਏ ਹਾਂ। ਉਹ ਜੀ ਜਿਉਂ ਸ਼ੁਰੂ ਕਰਦੇ ਆ, ਰਾਖਾ ਏਕ ਹਮਾਰਾ ਸੁਆਮੀ, ਅਸੀਂ ਰਖੜੀ, ਸਾਡਾ ਰਾਖਾ ਰੱਬ। ਅਗਲੇ ਜਿਨ੍ਹਾਂ ਦੀ ਰਖੜੀ ਉਹ ਕਦੀ ਵੇਦ ਪ੍ਰਮਾਣ ਦਿੰਦੇ ਹੀ ਨਹੀਂ। ਹੁਣ ਆ ਤੁਹਾਡੇ ਜਿੱਦਣ ਬੱਚੇ ਆ ਭੂਤ ਬਣਦੇ ਆ ਨਾ ਜੀ, ਹੈਲੋਵੀਨ ਕਹਿੰਦੇ ਹੋ, ਤੁਹਾਡੇ ਨਿਆਣੇ ਨਹੀਂ ਜਾਂਦੇ ਇੱਥੇ? ਕਿਉਂ ਨਹੀਂ ਕਹਿੰਦੇ ਵਿਪਰਨ ਕੀ ਰੀਤ ਹੈ? ਰੀਤ ਤਾਂ ਰੀਤ ਹੈ ਨਾ, ਇਹ ਥੋੜਾ ਰਹਿਤਨਾਮੇ ਚ ਲਿਖ ਕੇ ਅਮਰੀਕਾ ਜਾਓਗੇ ਤੇ ਉੱਥੇ ਹੋਲੋਵਿਨ ਤੁਹਾਨੂੰ ਪ੍ਰਵਾਨ ਹੈ। ਕਿਹੜੇ ਰਹਿਤਨਾਮੇ ਚ ਲਿਖੇ? ਐਵੇਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਨਾ ਉਲਝੀ ਜਾਈਏ। ਉਹ ਨਿਆਣੇ ਇੱਕ ਦਿਨ ਕਰਦੇ ਆ, ਚਲੋ ਸ਼ੁਗਲ ਮੇਲਾ ਕਰ ਗਿਆ, ਕੋਈ ਭੂਤ ਬਣਿਆ, ਕੁਛ ਕੁਛ ਬਣਿਆ, ਪਰ ਸਾਡੀ ਰੀਤ ਤੇ ਨਹੀਂ ਨਾ। ਮੈਂ ਇਸ ਕਰਕੇ ਕਹਿੰਦਾ ਇੰਨੇ ਸੰਕੀਰਨ ਨਹੀਂ ਹੋਣਾ ਚਾਹੀਦਾ, ਧਰਮ ਬੜਾ ਉੱਚਾ ਹੈ ਜੀ। ਉਹ ਮੈਨੂੰ ਇੱਕ ਵਾਰੀ ਕਿਹਾ ਸੀ ਕਿਸੇ, ਕਹਿੰਦਾ ਬਾਬਾ ਜੀ ਅਸੀਂ ਤਾਂ ਇੰਨਾ ਸੁਣਨੇ ਆ, ਜਿਹੜਾ ਪ੍ਰਚਾਰਕ ਬੋਲਦਾ ਧਰਮ ਦੀ ਪਿੱਠ ਛੁਰਾ, ਧਰਮ ਦੀ ਪਿੱਠ ਛੁਰਾ। ਉਹ ਕਹਿੰਦਾ ਮੈਨੂੰ ਤੇ ਇਹ ਸਮਝ ਨਹੀਂ ਪੈਂਦੀ, ਛੁਰਾ ਕਾਗਜ਼ ਦਾ ਕਿ ਪਿੱਠ ਪੱਥਰ ਦੀ ਹੈ? ਕਹਿੰਦਾ ਜੇ ਤਾਂ ਪੱਥਰ ਦੀ ਪਿੱਠ ਤੇ ਫਿਰ ਛੁਰਾ ਅਸਰ ਕੋਈ ਨਹੀਂ ਕਰਦਾ, ਤੇ ਜੇ ਫਿਰ ਛੁਰਾ ਹੀ ਕਾਗਜ਼ ਦਾ ਤੇ ਉਹਨੇ ਜਾਣਾ ਕਿੱਥੇ? ਐਵੇਂ ਵੈਨ ਨਾ ਪਾਓ, Gurbani ਦੀ ਗਹਿਰਾਈ ਨੂੰ ਦੇਖੀਏ। ਮੈਂ ਤਾਂ ਕਿ ਜੀ ਉਹਨੂੰ ਦਿੱਤਾ ਪਿਸਤੌਲ ਵੀ ਔਖੇ ਵੇਲੇ ਕੰਮ ਆਏਗਾ। ਉਹ ਲੈ ਗਿਆ ਉਹਨੂੰ, ਰਾਹ ਟੱਕਰ ਗਏ ਲੁਟੇਰੇ। ਉਹਨਾਂ ਕਿਹਾ ਜੇਬ ਖਾਲੀ ਕਰ। ਜੇਬ ਖਾਲੀ ਕਰਾਤੀ, ਪੱਗ ਲਵਾ ਦਿੱਤੀ ਉਹਦੀ, ਬ੍ਰਾਹਮਣ ਸਭ ਕੁਝ ਲਵਾਤਾ, ਉਹ ਕੱਪੜੇ ਵੀ ਲਵਾਤੇ। ਕਹਿੰਦੇ ਕੱਪੜੇ ਬੜਾ ਸੋਹਣਾ ਝੱਗਾ ਝੱਗਾ ਪਾਇਆ, ਝੱਗਾ ਕਹਿੰਦੇ ਸਨ।
ਉਹ ਇੱਕ ਚੀਜ਼ ਨਾ ਡੱਬ ਵਿੱਚ ਲਾਂਗੜ ਨਾਲ, ਧੋਤੀ ਨਾਲ ਲੁਕਾਈ ਜਾਏ। ਉਹ ਕਹਿੰਦਾ, ਇਹ ਕੀ ਹੈ? ਕੱਢ ਬਾਹਰ ਵੀ। ਉਹ ਪਿਸਤੌਲ ਸੀ। ਕਹਿੰਦਾ, ਇਹ ਕਾਹਦੇ ਲਈ? ਕਹਿੰਦਾ, ਔਖੇ ਵੇਲੇ ਕੰਮ ਆਏਗਾ। ਉਹ ਕਹਿੰਦਾ, ਤੂੰ ਭਰਾਵਾ ਕੱਪੜੇ ਵੀ ਲੈ ਜਾ, ਤੈਨੂੰ ਕੀ ਲੁੱਟਣਾ, ਜਿਹਨੂੰ ਇਹ ਨਹੀਂ ਪਤਾ ਔਖਾ ਵੇਲਾ ਕਿਹੜਾ ਹੁੰਦਾ। ਮੈਂ ਇਸ ਕਰਕੇ ਬੇਨਤੀ ਕਰਾਂਗਾ, ਮੈਂ ਤਾਂ ਇਹ ਥੋੜ੍ਹਾ ਜਿਹਾ ਲੈ ਲਿਆ, ਮਹਾਰਾਜ ਦੀ ਬਾਣੀ ਬੜੀ ਗੰਭੀਰ ਹੈ, ਕਿਤੇ ਇਹ ਨਾ ਸੋਚੋ ਭਾਈ ਸਾਹਿਬ ਮੌਤ ਹੀ ਮੌਤ ਹੀ ਚੇਤੇ ਕਰਾਈ ਜਾਂਦੇ। ਇਸ ਕਰਕੇ ਕਿਹਾ, ਮਹਾਰਾਜ ਕਹਿੰਦੇ ਆ ਕਿ ਜਿਹੜੇ ਤੇਰੇ ਸਾਰੇ ਪਾਪ ਨੇ ਨਾ, ਰੱਬ ਤੋਂ ਅੱਗੇ ਪਵਿੱਤਰ ਕੋਈ ਚੀਜ਼ ਨਹੀਂ। ਪਾਵਨ ਨਾਮ ਜਗਤ ਮੈਂ ਹਰ ਕੋ ਸਿਮਰ ਸਿਮਰ ਕਸਮਲ ਸਭ ਹਰ ਰੇ। ਉਹਦਾ ਸਿਮਰਨ ਕਰ, ਸਿਮਰਨ ਨਾਲ ਪਾਪ ਜਾਣਗੇ, ਇਦੂੰ ਵੱਡੀ ਕੋਈ ਬਾਤ ਹੀ ਨਹੀਂ। ਮੈਂ ਫਿਰ ਸ਼ਬਦ ਬੋਲ ਰਿਹਾ ਸੀ, ਇੱਥੋਂ ਆਪਾਂ ਨਿਕਲੇ ਸਾਂ, ਪਾਪੜਿਆਂ ਪਾਛਾੜ ਬਾਣ ਸਚਾਵਾ ਸੰਨ ਕੈ। ਫਿਰ ਮਹਾਰਾਜ ਪਾਪਾਂ ਨੂੰ ਜਿਵੇਂ ਵੇਖੋ ਉਦਾਹਰਨ ਕੈਸੀ ਦਿੱਤੀ, ਜਦੋਂ ਗੋਲੀ ਚਲਾਉਣ ਜਾਂਦੇ ਆ, ਸਾਹਮਣੇ ਟਾਰਗੇਟ ਰੱਖਦੇ ਆ ਨਾ, ਇੱਥੇ ਮਾਰਨੀ ਗੋਲੀ। ਗੁਰੂ ਸਾਹਿਬ ਕਹਿੰਦੇ ਸਾਹਮਣੇ ਕੀਤੇ ਹੋਏ ਪਾਪ ਤੈਨੂੰ ਸਿਮਰਨ ਚ ਦਿਸਦੇ ਨੇ, ਉਹ ਤੇਰਾ ਟਾਰਗੇਟ ਨੇ, ਇਹਨਾਂ ਨੂੰ ਵੇਖ ਕੇ ਨਾਮ ਨਾ ਛੱਡੀਂ, ਇਹਨਾਂ ਖਿੱਚ ਕੇ ਇਕਾਗਰ ਹੋ ਕੇ ਨਾਮ ਜਪ, ਇਹਨੂੰ ਪਾੜ ਕੇ ਰੱਖ ਦੇ। ਪਾਪੜਿਆਂ ਪਾਛਾੜ ਬਾਣ ਸਚਾਵਾ ਸੰਨ ਕੈ ਗੁਰ ਮੰਤਰੜਾ ਚਿਤਾਰ, ਨਾਨਕ ਦੁੱਖ ਨਾ ਥੀਵਈ ਸਿਮਰ ਸਿਮਰ ਕਸਮਲ ਸਭ ਹਰ ਰੇ। ਵਾਹ ਵਾਹ, ਕਹਿੰਦੇ ਕਰ ਸਿਮਰਨ, ਇਹ ਸਾਰੇ ਪਾਪ ਹਰੇ ਜਾਣਗੇ। ਅੱਗੇ ਫਿਰ ਜੀ ਗੁਰੂ ਜੀ ਇਹ ਕੁਝ ਰੁਕ ਜੀ, ਕਹਿੰਦੇ ਨਹੀਂ, ਮਾਨਸ ਦੇਹ ਬਹੁਰ ਨਾ ਪਾਵੈ, ਬਹੁਰ ਨਾ ਨਹਿ ਪਾਵੈ, ਇਹ ਮਨੁੱਖਾ ਜਨਮ ਫਿਰ ਨਹੀਂ ਮਿਲਣਾ, ਦੁਬਾਰਾ ਨਹੀਂ ਮਿਲਣਾ। ਕਛੂ ਉਪਾਓ ਮੁਕਤ ਕਾ ਕਰ ਰੇ, ਕੋਈ ਤਾਂ ਉਪਾਅ ਕਰ ਇਸ ਪਾਪਾਂ ਤੋਂ ਮੁਕਤ ਹੋਣ ਲਈ। ਗੁਰੂ ਜੀ ਕਹਿੰਦੇ ਨਾਨਕ ਕਹਿਤ ਗਾਏ ਕਰੁਣਾ ਮੈ। ਚਲੋ ਪਾਠ ਮੇਰਾ ਖਿਆਲ ਪੋਥੀ ਸਾਹਿਬ ਵਿੱਚ ਤੇ ਮੈਂ ਵੱਖਰਾ ਲਿਖਿਆ, ਪਰ ਜਦੋਂ ਅਰਥ ਹੋਣਗੇ ਨਾ ਉਦੋਂ ਇਕੱਠੀ ਪਾਠ ਹੋਵੇਗਾ। ਕਰੁਣਾ ਮੈ, ਹੇ ਕਰੁਣਾ ਦੇ ਘਰ, ਦਇਆ ਦੇ ਘਰ ਜੀ। ਮਹਾਰਾਜ ਕਹਿੰਦੇ ਨੇ ਉਸ ਕਰੁਣਾ ਮੈ ਜਿਹੜਾ ਕਿਰਪਾਲੂ ਹੈ, ਦਿਆਲੂ ਹੈ, ਕਰੁਣਾ ਉਹਦੇ ਚ ਤੇ ਤਰਸ ਹੀ ਬੜਾ ਹੋਏ, ਕਰੁਣਾ ਭਰਿਆ ਪਿਆ ਕਰੁਣਾ ਨਾਲ। ਮਹਾਰਾਜ ਕਹਿੰਦੇ ਨਾਨਕ ਕਹਿਤ ਗਾਏ ਕਰੁਣਾ ਮੈ ਭਵ ਸਾਗਰ ਕੈ ਪਾਰ ਉਤਰ ਰੇ। ਇਸ ਭਵ ਸਾਗਰ ਤੋਂ ਜੇ ਪਾਰ ਹੋਣਾ ਹੈ ਨਾ, ਤੇ ਫਿਰ ਕਿਰਪਾਲੂ ਕਰੁਣਾ ਦਾ ਘਰ ਜਿਹੜਾ ਹੈ ਉਹਦੀਆਂ ਸਿਫਤਾਂ ਕਰ। ਮੈਂ ਇੱਕੋ ਹੀ ਬੇਨਤੀ ਕਰਾਂਗਾ, ਜਿੰਨੀ ਕੁ ਮੈਨੂੰ ਸਮਝ ਪਈ ਬਾਣੀ ਚੋਂ, ਮੈਂ ਤਾਂ ਸਿੱਧੇ ਅਰਥ ਕੀਤੇ ਨੇ ਜੀ। ਜਿਹੜੇ ਕੰਮਾਂ ਤੋਂ ਬਾਣੀ ਵਰਜਦੀ ਹੈ ਉਹ ਪਾਪ ਹੈ, ਜਿਹੜੇ ਕੰਮਾਂ ਨੂੰ ਬਾਣੀ ਕਮਾਉਣ ਲਈ ਕਹਿੰਦੀ ਉਹ ਪੁੰਨ ਹੈ। ਬਸ ਸਿੱਧੀ ਅਰਥ ਕਰੀਏ ਆਪਾਂ, ਕਿਉਂ ਅਨਮਤ ਦੇ ਵੇਖਣੇ, ਦੂਜੇ ਨੂੰ ਕਿਉਂ ਪੜ੍ਹਨਾ? ਜਿਹੜੇ ਕਰਮ ਕਹਿੰਦੀ ਹੈ, ਸਿੱਧੀ ਗੱਲ ਗੁਰੂ ਨੇ ਕਹੀ, ਜਿਹੜਾ ਇੱਥੇ ਕਿਹਾ ਕਿ ਐਸੀ ਕਲਾ ਨਾ ਖੇਡੀਐ ਜਿਤ ਦਰਗਹਿ ਗਿਆ ਹਾਰੀਐ।
ਇਹੋ ਜਿਹਾ ਕੰਮ ਨਾ ਕਰੀਂ। ਸੋਈ ਕੰਮ ਕਮਾਏ ਜਿਤ ਮੁਖ ਉਜਲਾ, ਸੋਈ ਕਰਮ ਕਮਾਏ ਜਿਤ ਮੁਖ ਉਜਲਾ। ਸਿੱਧੇ ਜਿਹੇ ਅਰਥ ਮੈਂ ਕੀਤੇ ਨੇ। ਪਾਪ ਉਹ ਜੋ ਗੁਰੂ ਦੇ ਹੁਕਮ ਦੀ ਅਦੂਲੀ ਹੋ ਜਾਏ, ਪੁੰਨ ਉਹ ਜੋ ਹੋ ਗੁਰੂ ਕੇ ਹੁਕਮ ਮੇਂ ਚਲੇ।